ਅਸੀਂ ਇੱਕ ਸੁਖਬੀਰ ਨੂੰ ਪਾਸੇ ਕਰਕੇ ਦੂਜੇ ਸੁਖਬੀਰ ਨੂੰ ਨਹੀਂ ਪਸੰਦ ਕਰਦੇ। ਤੁਸੀਂ ਹੈਰਾਨ ਹੋਵੋਗੇ ਦੇਖ ਕੇ, ਕੌਣ ਟੀਵੀ ਚੈਨਲਾਂ ਤੇ ਬੈਠ ਕੇ ਪ੍ਰੋਟੈਕਟ ਕਰ ਰਿਹਾ ਨਾ। ਮਰਿਆਦਾ ਦੀ ਇੰਟਰਪ੍ਰੀਟੇਸ਼ਨ ਕਿਹਦੇ ਤੋਂ ਕਰਵਾਈ ਜਾ ਰਹੀ ਹੈ, ਦੇਖ ਹੀ ਰਹੇ ਹੋ ਨਾ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਮੁੱਖ ਗ੍ਰੰਥੀ ਨੂੰ ਨਰੈਣੂ ਮਹੰਤ ਦੱਸਿਆ ਜਾ ਰਿਹਾ, ਔਰ ਕੌਣ ਦੱਸ ਰਿਹਾ? ਇਹਨਾਂ ਦਾ ਫਿਲਮ ਸਟਾਰ। ਤਖਤ ਦੇ ਜਥੇਦਾਰਾਂ ਨੂੰ ਔਰੰਗਜ਼ੇਬ ਦੇ ਸਮਾਨ ਦੱਸਿਆ ਜਾ ਰਿਹਾ। ਕਹਿੰਦੇ ਜੀ ਉਹ ਤੀਰ ਮਾਰਿਆ ਉਹਨਾਂ ਦੇ ਮੂੰਹ 'ਚ ਔਰੰਗਜ਼ੇਬ ਦੇ। ਇੱਥੋਂ ਤੱਕ ਡਿੱਗ ਪਏ ਤੁਸੀਂ, ਇੱਥੋਂ ਤੱਕ ਗਿਰ ਗਏ। ਉਹ ਸਾਨੂੰ ਦੱਸ ਤਾਂ ਦਿਓ ਵੀ ਕਿੰਨਾ ਕੁ ਗਿਰਨਾ ਹੈ ਅਜੇ। ਰੋਕ ਹੀ ਨਹੀਂ ਰਹੇ ਪਤਾਲ 'ਚ ਜਾਣੋ। ਆਪ ਤਾਂ ਡੁੱਬ ਰਹੇ ਹੋ ਤੁਸੀਂ, ਅਕਾਲੀ ਪੋਲਿਟਿਕਸ ਸਿੱਖ ਸਿਆਸਤ ਨੂੰ ਵੀ ਡੋਬ ਰਹੇ ਹੋ। ਇਸ ਗੱਲ ਦਾ ਦੁੱਖ ਹੈ। ਤੁਹਾਡੇ ਡੁੱਬਣ ਦਾ ਸਾਨੂੰ ਕੋਈ ਦੁੱਖ ਨਹੀਂ ਹੈ। ਜੇ ਤੁਸੀਂ ਡੁੱਬਦੇ ਨਾ, ਸਾਨੂੰ ਕੋਈ ਦੁੱਖ ਨਹੀਂ ਸੀ ਹੋਣਾ। ਡਿੱਗੋ ਹੋਰ ਡਿੱਗੋ, ਅਸੀਂ ਕਹਿਣਾ ਸੀ ਡਿੱਗੋ ਹੋਰ ਡਿੱਗੋ, ਸਾਨੂੰ ਕੋਈ ਚਿੰਤਾ ਨਹੀਂ ਸੀ ਹੋਣਾ। ਅਸੀਂ ਇਸ ਕਰਕੇ ਕਹਿੰਦੇ ਹਾਂ ਡਿੱਗਣੋਂ ਬਸ ਕਰੋ, ਕਿਉਂਕਿ ਤੁਹਾਡੇ ਨਾਲ ਸਿੱਖ ਸਿਆਸਤ ਡਿੱਗ ਰਹੀ ਹੈ, ਸਿੱਖ ਪੋਲਿਟਿਕਸ ਡਿੱਗ ਰਹੀ ਹੈ, ਤਾਂ ਅਸੀਂ ਚੀਕ ਰਹੇ ਹਾਂ ਡਿੱਗਣਾ ਬੰਦ ਕਰ ਦਿਓ। ਤੁਹਾਡੇ ਨਾਲ ਅਕਾਲੀ ਕਿਰਦਾਰ ਡਿੱਗ ਰਿਹਾ। ਅਕਾਲੀ ਸਿਆਸਤ ਰਾਜ ਕਰਨ ਵਾਸਤੇ ਨਹੀਂ ਸੀ ਬਣੀ, ਇਹ ਰਾਜ ਕਰਨ ਵਾਸਤੇ ਬਣੀ ਸੀ, ਐਮਪੀ ਬਣਨ ਵਾਸਤੇ ਬਣੀ ਸੀ, ਐਮਐਲਏ ਵਾਸਤੇ ਬਣੀ ਸੀ, ਮੁੱਖ ਮੰਤਰੀ ਬਣਨ ਵਾਸਤੇ ਬਣੀ ਸੀ। ਨਹੀਂ, ਅਕਾਲੀ ਪੋਲਿਟਿਕਸ ਬਣੀ ਸੀ ਭਲੇ ਦੀ ਕਾਮਨਾ ਨੂੰ ਮੁੱਖ ਰੱਖ ਕੇ, ਸਰਬੱਤ ਦੇ ਭਲੇ ਲਈ ਅਕਾਲੀ ਪੋਲਿਟਿਕਸ ਪੈਦਾ ਹੋਈ ਸੀ। ਤੇ ਸਿੱਖ ਪੋਲਿਟਿਕਸ ਬਚਾਉਣੀ ਹੈ। ਔਰ ਸਿੱਖ ਪੋਲਿਟਿਕਸ ਕੇਵਲ ਸਿੱਖਾਂ ਲਈ ਨਹੀਂ ਹੁੰਦੀ, ਸਿੱਖ ਪੋਲਿਟਿਕਸ ਮਾਨਵਤਾ ਲਈ ਹੈ, ਮਨੁੱਖਤਾ ਲਈ ਹੈ। ਇਹ ਗੱਲ ਚੇਤੇ ਰੱਖਣੀ ਹੈ। ਸਿੱਖ ਪੋਲਿਟਿਕਸ ਕੇਵਲ ਸਿੱਖਾਂ ਦਾ ਭਲਾ ਨਹੀਂ ਚਾਹੁੰਦੀ। ਕਿਉਂ? ਕਿਉਂਕਿ ਸਿੱਖ ਪੋਲਿਟਿਕਸ ਗੁਰੂ ਨਾਨਕ ਸਾਹਿਬ ਦੇ ਫਲਸਫੇ ਦੇ ਬੇਸਡ ਹੈ, ਔਰ ਗੁਰੂ ਨਾਨਕ ਸਾਹਿਬ ਦਾ ਫਲਸਫਾ ਕੇਵਲ ਸਿੱਖਾਂ ਲਈ ਨਹੀਂ ਹੈ, ਇਹ ਹਿੰਦੂਆਂ ਲਈ ਵੀ ਹੈ, ਇਹ ਮੁਸਲਮਾਨਾਂ ਲਈ ਵੀ ਹੈ, ਬੋਧੀਆਂ ਜੈਨੀਆਂ ਲਈ ਵੀ ਹੈ, ਇਹ ਹਰ ਇੱਕ ਪ੍ਰਾਣੀ ਮਾਤਰ ਲਈ ਹੈ। ਤੇ ਜਿਹੜੇ ਕੀੜੇ ਲੱਗ ਗਏ ਨੇ ਇਸ ਪੋਲਿਟਿਕਸ ਨੂੰ ਘੁਣ ਵਾਂਗ, ਅਸੀਂ ਉਹਨਾਂ ਨੂੰ ਪਾਸੇ ਕਰਨਾ ਹੈ। ਅੱਜ ਪਾਸੇ ਕਰਨ ਦਾ ਵਕਤ ਆ ਗਿਆ। ਇਹ ਹੈ ਕਿ ਵੀਹ ਹਜ਼ਾਰ ਬੰਦਾ ਹੈ, ਦਸ ਹਜ਼ਾਰ ਬੰਦਾ ਹੈ, ਪੰਜ ਹਜ਼ਾਰ ਬੰਦਾ ਹੈ, ਦੋ ਹਜ਼ਾਰ ਬੰਦੇ ਦਸ ਹੀ ਨੇ ਸਾਰੇ। ਕਹਿੰਦੇ ਨੇ ਨਾ ਉਜੜੇ ਗਾਲੜ, ਉਜੜੇ ਬਾਗਾਂ ਦੇ ਗਾਲੜ ਪਟਵਾਰੀ, ਇਹ ਗਾਲੜ ਪਟਵਾਰੀ ਬਣੇ ਬੈਠੇ ਨੇ, ਬੰਦੇ ਦਸ ਹੀ ਨੇ। ਜਿਹਦੇ ਦਸ ਬੰਦਿਆਂ ਨੂੰ ਹੁਣ ਅਸੀਂ ਪਾਸੇ ਨਾ ਨਾ ਕੀਤਾ ਸਿੱਖ ਪੋਲਿਟਿਕਸ ਦੇ ਵਿੱਚੋਂ, ਤੇ ਫਿਰ ਹਮੇਸ਼ਾ ਹਮੇਸ਼ਾ ਲਈ ਸਿੱਖ ਪੋਲਿਟਿਕਸ ਦਾ ਭੋਗ ਪੈ ਜਾਏਗਾ। ਤੇ ਅਸੀਂ ਲੈ ਕੇ ਕਿਹਨੂੰ ਆਉਣਾ ਹੈ? ਅਸੀਂ ਲੈ ਕੇ ਤੁਹਾਡੇ ਵਿੱਚੋਂ ਆਉਣਾ ਹੈ, ਮਜ਼ਦੂਰਾਂ, ਕਿਰਤੀਆਂ, ਕਿਸਾਨਾਂ ਦੇ ਵਿੱਚੋਂ ਲੈ ਕੇ ਆਉਣੇ ਆ ਲੀਡਰ। ਸਰਮਾਏਦਾਰੀ ਦੀਆਂ ਵਲਗਣਾਂ ਚੋਂ ਕੱਢ ਕੇ ਅਸੀਂ ਅਕਾਲੀ ਪੋਲਿਟਿਕਸ ਨੂੰ ਕਿਰਤੀਆਂ, ਮਜ਼ਦੂਰਾਂ ਤੇ ਕਿਸਾਨਾਂ ਦੇ ਵਿਹੜਿਆਂ ਦੇ ਵਿੱਚ ਲੈ ਕੇ ਆਉਣਾ। ਫਿਰ ਅਸੀਂ ਕਾਮਯਾਬ ਹੋਵਾਂਗੇ, ਵਰਨਾ ਅਸੀਂ ਕਾਮਯਾਬ ਨਹੀਂ ਹੋਣਾ। ਕੋਈ ਗ੍ਰੰਥੀ ਹੈ ਨਾ ਗੁਰਦੁਆਰਾ ਸਾਹਿਬ ਦਾ, ਪਿੰਡ ਦੁਆਰ ਦੇ ਪਿੰਡ ਦੇ ਗੁਰਦੁਆਰੇ ਦਾ ਗ੍ਰੰਥੀ, ਉਹਦੇ ਵੀ ਸ਼ਾਨ ਦੇ ਖਿਲਾਫ ਬੋਲਣ ਲਈ ਸੌ ਵਾਰ ਸੋਚਦਾ ਕੋਈ ਪੋਲੀਟੀਕਲ ਬੰਦਾ, ਕਿਸੇ ਵੀ ਪਾਰਟੀ ਦਾ ਹੋਵੇ, ਵੀ ਯਾਰ ਸਿੱਖਾਂ 'ਚ ਗ੍ਰੰਥੀ ਦਾ ਅਹੁਦਾ ਬੜਾ ਸਨਮਾਨਜਨਕ ਹੈ, ਇਹ ਗ੍ਰੰਥੀ ਹੈ, ਇਹਦੇ ਖਿਲਾਫ ਸੋਚ ਸਮਝ ਕੇ ਬੋਲੀਏ। ਕੋਈ ਵੀ ਰਾਜਨੀਤਿਕ ਕਿਸੇ ਗੈਰ ਅਕਾਲੀ ਪਾਰਟੀ ਦਾ ਬੰਦਾ ਕਿਸੇ ਗ੍ਰੰਥੀ ਬਾਰੇ ਬੋਲਣ ਲੱਗਿਆਂ ਵੀ ਸੌ ਵਾਰ ਸ਼ਰਮ ਕਰਦਾ ਹੈ, ਪਰ ਤੁਹਾਨੂੰ ਸ਼ਰਮ ਨਹੀਂ ਆਈ ਆਪਣੇ ਜਥੇਦਾਰਾਂ ਦੇ ਖਿਲਾਫ ਬੋਲਦੇ।
ਕੀ ਪਿਰਤ ਪਾ ਰਹੇ ਹੋ ਤੁਸੀਂ? ਕਿਹੜੇ ਪੂਰਨੇ ਪਾ ਰਹੇ ਹੋ ਤੁਸੀਂ? ਦੁੱਖ ਇਸ ਗੱਲ ਦਾ ਹੈ। Harpreet Singh ਨੂੰ ਨਿਸ਼ਾਨਾ ਬਣਾ ਲਿਆ, ਇਸ ਗੱਲ ਦਾ ਦੁੱਖ ਨਹੀਂ ਹੈ। ਜਿਹੜਾ ਵੀ ਉਸ ਤਖਤ ਤੇ ਬੈਠੇਗਾ ਉਹਨੂੰ ਨਿਸ਼ਾਨਾ ਬਣਾਇਆ ਜਾਏਗਾ, ਦੁੱਖ ਇਸ ਗੱਲ ਦਾ ਹੈ ਕਿਉਂਕਿ ਤੁਸੀਂ ਪਿਰਤ ਪਾਤੀ ਹੈ, ਤੁਸੀਂ ਪੂਰਨੇ ਪਾਤੇ ਹੈ, ਤੁਸੀਂ ਲਕੀਰ ਵਾਹ ਦਿੱਤੀ ਹੈ ਕਿ ਇਸ ਲਕੀਰ ਦੇ ਉੱਤੇ ਤੁਰਿਆ ਜਾ ਸਕਦਾ ਹੈ। ਔਰ ਪਾਈ ਕਿਸ ਲਈ? ਆਪਣੇ ਜਾਤੀ ਮਫਾਦ ਲਈ। ਤੁਹਾਡੀ ਗੱਲ ਨਹੀਂ ਮੰਨੀ ਗਈ ਇਸ ਲਈ ਪਾਈ, ਤੁਹਾਡੀ ਗੱਲ ਨਹੀਂ ਮੰਨੀ ਗਈ ਇਸ ਲਈ ਪਾਈ। ਤੁਹਾਡਾ ਫਰਜ਼ ਸੀ ਇਹਨਾਂ ਪਦਵੀਆਂ ਦੇ ਮਾਣ ਸਨਮਾਨ ਨੂੰ ਕਾਇਮ ਰੱਖਣਾ। ਤੁਹਾਡਾ ਫਰਜ਼ ਸੀ ਇਹਨਾਂ ਪਦਵੀਆਂ ਦੇ ਮਾਣ ਸਨਮਾਨ ਨੂੰ ਕਾਇਮ ਰੱਖਣਾ ਔਰ ਉਸ ਮਾਣ ਸਨਮਾਨ ਨੂੰ ਤੁਸੀਂ ਰੋਲਿਆ। ਇਸ ਕਰਕੇ ਸਭ ਤੋਂ ਵੱਡੇ ਦੋਸ਼ੀ ਨੇ ਇਹ, ਸਭ ਤੋਂ ਵੱਡੇ ਦੋਸ਼ੀ। ਤੇ ਇਹਨਾਂ ਦੋਸ਼ੀਆਂ ਦਾ ਹੁਣ ਟਿਕੇ ਰਹਿਣਾ ਜਿਹੜਾ ਹੈ ਸਿਆਸਤ ਦੇ ਵਿੱਚ, ਇਹ ਪੰਥ ਲਈ ਬਹੁਤ ਘਾਤਕ ਹੈ। ਇਹਨਾਂ ਦੋਸ਼ੀਆਂ ਦਾ ਸਿਆਸਤ ਟਿਕੇ ਰਹਿਣਾ ਪੰਥ ਲਈ ਬਹੁਤ ਘਾਤਕ ਹੈ। ਸਾਧ ਸੰਗਤ ਜੀ, ਹੁਣ ਸੰਗਤ ਨੇ ਦੇਖਣਾ ਕਿ ਅਸੀਂ ਕੀ ਕਰਨਾ ਹੈ, ਕੀ ਨਹੀਂ ਕਰਨਾ। ਹਕੀਕਤ ਇਹ ਹੋਈ ਹੈ ਕਿ ਇਹ shri akal takhat sahib ਦਾ ਇਸਤੇਮਾਲ ਕਰਕੇ ਆਪਣੀ ਸਿਆਸਤ ਦੇ ਵਿੱਚ ਉਭਾਰ ਚਾਹੁੰਦੇ ਸੀ। ਚਲੋ ਕਰ ਲੈਂਦੇ ਉਭਾਰ, ਪਰ ਜਿਵੇਂ ਕਸ਼ਮੀਰ ਸਿੰਘ ਜੀ ਨੇ ਦੱਸਿਆ, ਥੋੜਾ ਤਿਆਗ ਦਿਖਾ ਕੇ ਤਾਂ ਆਉਂਦੇ ਨਾ। ਇਹੋ ਕਿਹਾ ਸੀ ਨਾ ਵੀ ਤਿਆਗ ਦਿਖਾ ਦਿਓ, ਤਿਆਗ ਦਿਖਾ ਦਿਓ। ਹੁਣ ਜੇ ਆਪਣਾ ਕਮੀਜ਼ ਚੱਕੀਏ ਨਾ ਤੇ ਢਿੱਡ ਨੰਗਾ ਹੁੰਦਾ ਹੈ। ਇੱਕ ਤਾਂ ਹੁੰਦਾ ਨਾ ਕਹਿਣਾ, ਇਹਨਾਂ ਦੇ ਤਰਲੇ ਕੱਢੇ ਸੀ ਤਰਲੇ, ਅਹੁਦੇ ਛੱਡ ਕੇ ਆ ਜਾਓ, ਬਚ ਜਾਓਗੇ, ਬਚ ਜਾਓਗੇ। ਪਰ ਇਸ ਤਰ੍ਹਾਂ ਚੁੰਬੜ ਗਏ ਜਿਵੇਂ ਜਾਨਵਰ ਨਹੀਂ ਸੜਕ ਤੇ ਕਈ ਵਾਰੀ ਗੱਡੀਆਂ ਥੱਲੇ ਆ ਕੇ ਮਰ ਜਾਂਦਾ, ਮੁੜ ਕੇ ਖੁਰਪਿਆਂ ਨਾਲ ਲਾਹੁਣਾ ਪੈਂਦਾ। ਕਹਿੰਦੇ ਖੁਰਪਿਆਂ ਨਾਲ ਲਾਹ ਦੋਗੇ ਤਾਂ ਲੈ ਜਾਂਗੇ, ਨਹੀਂ ਅਸੀਂ ਨਹੀਂ ਲਾਹੁੰਦੇ। ਖੁਰਪਿਆਂ ਨਾਲ ਲਾਹ ਦੋਗੇ, ਜੇ ਪੰਥ ਖੁਰਪਿਆਂ ਨਾਲ ਲਾਹ ਦੋਗੇ ਤਾਂ ਲੈ ਜਾਂਗੇ, ਅਸੀਂ ਨਹੀਂ ਲਾਹੁੰਦੇ। ਤੇ ਹੁਣ ਵਕਤ ਆ ਗਿਆ ਇਹਨਾਂ ਨੂੰ ਖੁਰਪਿਆਂ ਨਾਲ ਲਾਹੁਣ ਦਾ। ਖੁਰਚ ਖੁਰਚ ਕੇ ਵਕਤ ਆ ਗਿਆ ਇਹਨਾਂ ਨੂੰ ਖੁਰਪਿਆਂ ਨਾਲ ਲਾਹੁਣ ਦਾ। ਇਹਨਾਂ ਨੇ ਲਹਿਣਾ ਨਹੀਂ ਹੈ, ਚੰਬੜੇ ਰਹਿਣਾ ਇਹਨਾਂ ਨੇ। ਇਹ ਹੁਣ ਤੁਸੀਂ ਲਾਹੁਣਾ ਹੈ, ਖੁਰਪੇ ਤਿੱਖੇ ਕਰ ਲਓ ਇਹਨਾਂ ਨੂੰ ਲਾਹੁਣ ਵਾਸਤੇ। ਫੇਰ ਪੰਥ ਦੀਆਂ ਸੰਸਥਾਵਾਂ ਦਾ ਮਲਾਲ, ਪੰਥ ਦੀਆਂ ਸੰਸਥਾਵਾਂ ਦਾ ਮਾਣ ਜਿਹੜਾ ਹੈ ਉਹ ਬਚੇਗਾ, ਵਰਨਾ ਨਹੀਂ ਬਚਣਾ। ਅੱਜ ਪ੍ਰੋਟੈਕਟ ਕੌਣ ਕਰ ਰਿਹਾ? ਤੁਸੀਂ ਹੈਰਾਨ ਹੋਵੋਗੇ ਦੇਖ ਕੇ, ਕੌਣ ਟੀਵੀ ਚੈਨਲਾਂ ਤੇ ਬੈਠ ਕੇ ਪ੍ਰੋਟੈਕਟ ਕਰ ਰਿਹਾ ਨਾ? ਮਰਿਆਦਾ ਦੀ ਇੰਟਰਪ੍ਰੀਟੇਸ਼ਨ ਕਿਹਦੇ ਤੋਂ ਕਰਵਾਈ ਜਾ ਰਹੀ ਹੈ? ਦੇਖ ਲਓ ਟੈਲੀਵਿਜ਼ਨ ਚੈਨਲਾਂ ਦੇ ਉੱਤੇ ਕੌਣ ਬੈਠਦੇ ਨੇ ਟੀਵੀ ਚੈਨਲਾਂ ਦੇ ਉੱਤੇ ਆ ਕੇ ਜਿਨ੍ਹਾਂ ਤੋਂ ਮਰਿਆਦਾ ਦੀ ਇੰਟਰਪ੍ਰੀਟੇਸ਼ਨ ਕਰਾਈ ਜਾ ਰਹੀ ਹੈ। ਦੇਖ ਹੀ ਰਹੇ ਹੋ ਨਾ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਮੁੱਖ ਗ੍ਰੰਥੀ ਨੂੰ ਨਰੈਣੂ ਮਹੰਤ ਦੱਸਿਆ ਜਾ ਰਿਹਾ, ਔਰ ਕੌਣ ਦੱਸ ਰਿਹਾ? ਇਹਨਾਂ ਦਾ ਫਿਲਮ ਸਟਾਰ।
ਔਰ ਤਖਤ ਦੇ ਜਥੇਦਾਰਾਂ ਨੂੰ ਔਰੰਗਜ਼ੇਬ ਦੇ ਸਮਾਨ ਦੱਸਿਆ ਜਾ ਰਿਹਾ ਹੈ। ਕਹਿੰਦੇ ਜੀ ਉਹ ਤੀਰ ਮਾਰਿਆ ਉਹਨਾਂ ਦੇ ਮੂੰਹ 'ਚ ਔਰੰਗਜ਼ੇਬ ਦੇ। ਕਿੱਡੀ ਕਮਾਲ ਦੀ ਗੱਲ ਹੈ। ਇੱਥੋਂ ਤੱਕ ਡਿੱਗ ਪਏ ਤੁਸੀਂ, ਇੱਥੋਂ ਤੱਕ ਗਿਰ ਗਏ। ਉਹ ਸਾਨੂੰ ਦੱਸ ਤਾਂ ਦਿਓ ਵੀ ਕਿੰਨਾ ਕੁ ਗਿਰਨਾ ਹੈ ਅਜੇ, ਕਿੰਨਾ ਕੁ ਡਿੱਗਣਾ ਅਜੇ। ਰੋਕ ਹੀ ਨਹੀਂ ਰਹੇ ਪਤਾਲ 'ਚ ਜਾਣੋ। ਆਪ ਤਾਂ ਡੁੱਬ ਰਹੇ ਹੋ ਤੁਸੀਂ, ਅਕਾਲੀ ਪੋਲਿਟਿਕਸ ਸਿੱਖ ਸਿਆਸਤ ਨੂੰ ਵੀ ਡੋਬ ਰਹੇ ਹੋ। ਇਸ ਗੱਲ ਦਾ ਦੁੱਖ ਹੈ। ਤੁਹਾਡੇ ਡੁੱਬਣ ਦਾ ਸਾਨੂੰ ਕੋਈ ਦੁੱਖ ਨਹੀਂ ਹੈ। ਜੇ ਤੁਸੀਂ ਡੁੱਬਦੇ ਨਾ, ਸਾਨੂੰ ਕੋਈ ਦੁੱਖ ਨਹੀਂ ਸੀ ਹੋਣਾ। ਡਿੱਗੋ ਹੋਰ ਡਿੱਗੋ, ਅਸੀਂ ਕਹਿਣਾ ਸੀ ਡਿੱਗੋ ਹੋਰ ਡਿੱਗੋ, ਸਾਨੂੰ ਕੋਈ ਚਿੰਤਾ ਨਹੀਂ ਸੀ ਹੋਣਾ। ਅਸੀਂ ਇਸ ਕਰਕੇ ਕਹਿੰਦੇ ਹਾਂ ਡਿੱਗਣੋਂ ਬਸ ਕਰੋ, ਕਿਉਂਕਿ ਤੁਹਾਡੇ ਨਾਲ ਸਿੱਖ ਸਿਆਸਤ ਡਿੱਗ ਰਹੀ ਹੈ, ਸਿੱਖ ਪੋਲਿਟਿਕਸ ਡਿੱਗ ਰਹੀ ਹੈ, ਤਾਂ ਅਸੀਂ ਚੀਕ ਰਹੇ ਹਾਂ ਡਿੱਗਣਾ ਬੰਦ ਕਰ ਦਿਓ, ਗਿਰਨਾ ਬੰਦ ਕਰ ਦਿਓ। ਜੇ ਇਕੱਲੇ ਤੁਸੀਂ ਗਿਰਦੇ ਹੁੰਦੇ ਅਸੀਂ ਤੁਹਾਨੂੰ ਰੋਕਦੇ ਨਹੀਂ ਸੀ, ਸਗੋਂ ਅਸੀਂ ਖੁਸ਼ੀਆਂ ਮਨਾਉਣੀਆਂ ਸੀ। ਇਹ ਚੰਗਾ ਹੈ ਡਿੱਗਦੇ ਆ, ਡਿੱਗਣ ਦਿਓ। ਤੁਹਾਡੇ ਨਾਲ ਅਕਾਲੀ ਕਿਰਦਾਰ ਡਿੱਗ ਰਿਹਾ। ਆ ਕਿਹਾ ਨਾ ਡਾਕਟਰ ਪਰਮਵੀਰ ਸਿੰਘ ਨੇ, ਤੁਹਾਡੀ ਗੰਦੀ ਸ਼ਬਦਾਵਲੀ ਨਾਲ ਅਕਾਲੀ ਕਿਰਦਾਰ ਡਿੱਗ ਰਿਹਾ। ਅਸੀਂ ਇਸ ਕਰਕੇ ਰੌਲਾ ਪਾ ਰਹੇ ਹਾਂ, ਅਕਾਲੀ ਕਿਰਦਾਰ ਨੂੰ ਨਾ ਸੁੱਟੋ, ਨਾ ਡੇਗੋ। ਪਰ ਹਟ ਹੀ ਨਹੀਂ ਰਹੇ। ਅਕਾਲੀ ਕਿਰਦਾਰ ਦੀ ਜੇ ਸਮਝ ਹੋਊਗੀ, ਅਕਾਲੀ ਕਿਰਦਾਰ ਕੋਈ ਮਾੜਾ ਮੋਟਾ ਪੱਲੇ ਹੋਊਗਾ ਰਾਈ ਮਾਤਰ, ਫੇਰ ਹੀ ਤਾਂ ਮਾੜੀ ਮੋਟੀ ਸਮਝ ਆਉਣੀ ਸੀ, ਪਰ ਕੁਛ ਨਹੀਂ ਹੈ। ਜਿਵੇਂ ਸਾਡੀ ਭੈਣ ਜੀ ਨੇ ਕਿਹਾ ਨਾ, ਬੀਬੀ ਜੀ ਨੇ, ਕਿ ਹੁਣ ਵਕਤ ਆ ਗਿਆ ਸਾਧ ਸੰਗਤ ਜੀ ਕਾਫਲੇ ਬੰਨ੍ਹ ਕੇ ਤੁਰੋ, ਖਾਸ ਤੌਰ ਤੇ ਨੌਜਵਾਨ ਕਾਫਲੇ ਬੰਨ੍ਹ ਕੇ ਤੁਰੋ। ਜਦੋਂ ਕਾਫਲੇ ਬੰਨ੍ਹ ਕੇ ਤੁਰਾਂਗੇ ਫੇਰ ਹੀ ਅਸੀਂ ਜਿਹੜਾ ਹੈ ਆਪਣੀਆਂ ਸੰਸਥਾਵਾਂ ਨੂੰ ਬਚਾ ਸਕਾਂਗੇ। ਸਾਡਾ ਇੱਕੋ ਹੀ ਮਕਸਦ ਹੈ ਪੰਥਕ ਸੰਸਥਾਵਾਂ ਨੂੰ ਬਚਾਉਣਾ, ਹੋਰ ਕੋਈ ਦੂਜਾ ਮਕਸਦ ਨਹੀਂ ਹੈ, ਕੋਈ ਦੂਜਾ ਮਕਸਦ ਨਹੀਂ ਹੈ। ਤੇ ਉਹਦੇ 'ਚ ਤੁਹਾਡਾ ਸਾਰੀ ਸੰਗਤ ਦਾ, ਖਾਸ ਤੌਰ ਤੇ ਨੌਜਵਾਨ, ਚਾਹੇ ਉਹ ਬੱਚੇ ਨੇ ਸਾਡੀਆਂ, ਚਾਹੇ ਬੱਚੀਆਂ ਨੇ, ਔਰ ਜਿਹੜੇ ਵੀ ਗੁਰੂ ਨਾਨਕ ਸਾਹਿਬ ਜੀ ਦੇ ਫਲਸਫੇ ਨੂੰ ਪਿਆਰ ਕਰਨ ਵਾਲੇ ਹੈ, ਗੁਰੂ ਨਾਨਕ ਸਾਹਿਬ ਦੇ ਘਰ ਨੂੰ ਪਿਆਰ ਕਰਨ ਵਾਲੇ ਹੈ, ਉਹ ਕਾਫਲੇ ਦਾ ਹਿੱਸਾ ਬਣੋ। ਅੱਜ ਵਕਤ ਆ ਗਿਆ ਇਹਨਾਂ ਨੂੰ ਘਰੇ ਬਿਠਾਉਣ ਦਾ। ਇਹ ਬਾਹਲੇ ਨਹੀਂ ਹੈ, ਇਹ ਨਹੀਂ ਹੈ ਕਿ ਵੀਹ ਹਜ਼ਾਰ ਬੰਦਾ ਹੈ, ਦਸ ਹਜ਼ਾਰ ਬੰਦਾ ਹੈ, ਪੰਜ ਹਜ਼ਾਰ ਬੰਦਾ ਹੈ, ਦੋ ਹਜ਼ਾਰ ਬੰਦੇ, ਦਸ ਹੀ ਨੇ ਸਾਰੇ। ਕਹਿੰਦੇ ਨੇ ਨਾ ਉਜੜੇ ਗਾਲੜ, ਉਜੜੇ ਬਾਗਾਂ ਦੇ ਗਾਲੜ ਪਟਵਾਰੀ, ਇਹ ਗਾਲੜ ਪਟਵਾਰੀ ਬਣੇ ਬੈਠੇ ਨੇ, ਬੰਦੇ ਦਸ ਹੀ ਨੇ। ਜਿਹਦੇ ਦਸ ਬੰਦਿਆਂ ਨੂੰ ਹੁਣ ਅਸੀਂ ਪਾਸੇ ਨਾ ਨਾ ਕੀਤਾ ਸਿੱਖ ਪੋਲਿਟਿਕਸ ਦੇ ਵਿੱਚੋਂ, ਤੇ ਫਿਰ ਹਮੇਸ਼ਾ ਹਮੇਸ਼ਾ ਲਈ ਸਿੱਖ ਪੋਲਿਟਿਕਸ ਦਾ ਭੋਗ ਪੈ ਜਾਏਗਾ। ਔਰ ਇਹੋ ਹੀ ਸਰਕਾਰਾਂ ਚਾਹੁੰਦੀਆਂ ਨੇ, ਇਹੋ ਏਜੰਸੀਆਂ ਚਾਹੁੰਦੀਆਂ ਨੇ। ਤੇ ਸਿੱਖ ਪੋਲਿਟਿਕਸ ਬਚਾਉਣੀ ਹੈ। ਔਰ ਸਿੱਖ ਪੋਲਿਟਿਕਸ ਕੇਵਲ ਸਿੱਖਾਂ ਲਈ ਨਹੀਂ ਹੁੰਦੀ, ਸਿੱਖ ਪੋਲਿਟਿਕਸ ਮਾਨਵਤਾ ਲਈ ਹੈ, ਮਨੁੱਖਤਾ ਲਈ ਹੈ। ਇਹ ਗੱਲ ਚੇਤੇ ਰੱਖਣੀ ਹੈ।
ਸਿੱਖ ਪੋਲਿਟਿਕਸ ਕੇਵਲ ਸਿੱਖਾਂ ਦਾ ਭਲਾ ਨਹੀਂ ਚਾਹੁੰਦੀ। ਕਿਉਂ? ਕਿਉਂਕਿ ਸਿੱਖ ਪੋਲਿਟਿਕਸ ਗੁਰੂ ਨਾਨਕ ਸਾਹਿਬ ਦੇ ਫਲਸਫੇ ਦੇ ਬੇਸਡ ਹੈ ਔਰ ਗੁਰੂ ਨਾਨਕ ਸਾਹਿਬ ਦਾ ਫਲਸਫਾ ਕੇਵਲ ਸਿੱਖਾਂ ਲਈ ਨਹੀਂ ਹੈ, ਇਹ ਹਿੰਦੂਆਂ ਲਈ ਵੀ ਹੈ, ਇਹ ਮੁਸਲਮਾਨਾਂ ਲਈ ਵੀ ਹੈ, ਬੋਧੀਆਂ ਜੈਨੀਆਂ ਲਈ ਵੀ ਹੈ, ਇਹ ਹਰ ਇੱਕ ਪ੍ਰਾਣੀ ਮਾਤਰ ਲਈ ਹੈ। ਤੇ ਜੇ ਗੁਰੂ ਨਾਨਕ ਸਾਹਿਬ ਦਾ ਫਲਸਫਾ ਹਰ ਇੱਕ ਪ੍ਰਾਣੀ ਮਾਤਰ ਲਈ ਹੈ ਤੇ ਸਿੱਖ ਪੋਲਿਟਿਕਸ ਵੀ ਸਭ ਦਾ ਭਲਾ ਮੰਗਦੀ ਹੈ, ਸਰਬੱਤ ਦੇ ਭਲੇ ਦੀ ਕਾਮਨਾ ਕਰਦੀ ਸੈਕੂਲਰ ਪੋਲਿਟਿਕਸ ਹੈ। ਇਸ ਕਰਕੇ ਸਾਰੇ ਸਾਥ ਦਿਓ, ਅਸੀਂ ਇਸ ਪੋਲਿਟਿਕਸ ਨੂੰ ਬਚਾਉਣਾ ਹੈ। ਜੋ ਮਾਣ ਹੈ ਕਿ ਪੰਜਾਬ ਦੀ ਧਰਤੀ ਦੇ ਉੱਤੇ ਸਿੱਖ ਪੋਲਿਟਿਕਸ ਦੀ ਹੋਂਦ ਹੈ ਔਰ ਅਸੀਂ ਇਸ ਹੋਂਦ ਨੂੰ ਬਰਕਰਾਰ ਰੱਖਣਾ ਹੈ ਤਾਂ ਕਿ ਸਾਡਾ ਭਲਾ ਹੋ ਸਕੇ, ਸਾਡੀਆਂ ਨਸਲਾਂ ਦਾ ਭਲਾ ਹੋ ਸਕੇ। ਅਕਾਲੀ ਸਿਆਸਤ ਰਾਜ ਕਰਨ ਵਾਸਤੇ ਨਹੀਂ ਸੀ ਬਣੀ, ਇਹ ਰਾਜ ਕਰਨ ਵਾਸਤੇ ਬਣੀ ਸੀ, ਐਮਪੀ ਬਣਨ ਵਾਸਤੇ ਬਣੀ ਸੀ, ਐਮਐਲਏ ਵਾਸਤੇ ਬਣੀ ਸੀ, ਮੁੱਖ ਮੰਤਰੀ ਬਣਨ ਵਾਸਤੇ ਬਣੀ ਸੀ। ਨਹੀਂ, ਅਕਾਲੀ ਪੋਲਿਟਿਕਸ ਬਣੀ ਸੀ ਭਲੇ ਦੀ ਕਾਮਨਾ ਨੂੰ ਮੁੱਖ ਰੱਖ ਕੇ, ਸਰਬੱਤ ਦੇ ਭਲੇ ਲਈ ਅਕਾਲੀ ਪੋਲਿਟਿਕਸ ਪੈਦਾ ਹੋਈ ਸੀ। ਇਸ ਕਰਕੇ ਅਸੀਂ ਇਸ ਪੋਲਿਟਿਕਸ ਨੂੰ ਬਚਾਉਣਾ ਹੈ ਤੇ ਜਿਹੜੇ ਕੀੜੇ ਲੱਗ ਗਏ ਨੇ ਇਸ ਪੋਲਿਟਿਕਸ ਨੂੰ ਘੁਣ ਵਾਂਗ, ਅਸੀਂ ਉਹਨਾਂ ਨੂੰ ਪਾਸੇ ਕਰਨਾ ਹੈ। ਅੱਜ ਪਾਸੇ ਕਰਨ ਦਾ ਵਕਤ ਆ ਗਿਆ। ਔਰ ਜਿਵੇਂ ਡਾਕਟਰ ਖੁਸ਼ਹਾਲ ਸਿੰਘ ਜੀ ਨੇ ਕਿਹਾ ਕਿ ਇਹ ਦਸ ਕੀੜੇ ਪਾਸੇ ਕਰਕੇ ਤੇ ਅਸੀਂ ਲੈ ਕੇ ਕਿਹਨੂੰ ਆਉਣਾ ਹੈ? ਅਸੀਂ ਲੈ ਕੇ ਤੁਹਾਡੇ ਵਿੱਚੋਂ ਆਉਣਾ ਹੈ, ਮਜ਼ਦੂਰਾਂ, ਕਿਰਤੀਆਂ, ਕਿਸਾਨਾਂ ਦੇ ਵਿੱਚੋਂ ਲੈ ਕੇ ਆਉਣੇ ਆ ਲੀਡਰ। ਸਰਮਾਏਦਾਰੀ ਦੀਆਂ ਵਲਗਣਾਂ ਚੋਂ ਕੱਢ ਕੇ ਅਸੀਂ ਅਕਾਲੀ ਪੋਲਿਟਿਕਸ ਨੂੰ ਕਿਰਤੀਆਂ, ਮਜ਼ਦੂਰਾਂ ਤੇ ਕਿਸਾਨਾਂ ਦੇ ਵਿਹੜਿਆਂ ਦੇ ਵਿੱਚ ਲੈ ਕੇ ਆਉਣਾ। ਫਿਰ ਅਸੀਂ ਕਾਮਯਾਬ ਹੋਵਾਂਗੇ, ਵਰਨਾ ਅਸੀਂ ਕਾਮਯਾਬ ਨਹੀਂ ਹੋਣਾ। ਅਸੀਂ ਇੱਕ ਸੁਖਬੀਰ ਨੂੰ ਪਾਸੇ ਕਰਕੇ ਦੂਜੇ ਸੁਖਬੀਰ ਨੂੰ ਨਹੀਂ ਪਸੰਦ ਕਰਦੇ। ਅਸੀਂ ਭਾਈ ਲਾਲੋਆਂ ਦੀ ਜਿਹੜੀ ਸਿਆਸਤ ਪੱਖ ਦੀ ਗੱਲ ਕਰੇ, ਭਾਈ ਲਾਲੋਆਂ ਦੀ, ਅਸੀਂ ਉਸ ਸਿਆਸਤ ਦੀ ਗੱਲ ਕਰਦੇ ਹਾਂ। ਮਲਕ ਭਾਗੋਆਂ ਦੇ ਫਾਇਦੇ ਦੀ ਗੱਲ ਕਰੇ, ਉਸ ਸਿਆਸਤ ਦੀ ਗੱਲ ਨਹੀਂ ਕਰਦੇ। ਸੋ ਸਾਧ ਸੰਗਤ ਜੀ, ਮੇਰੀ ਇਹੋ ਹੀ ਅਪੀਲ ਹੈ ਹੱਥ ਜੋੜ ਕੇ ਕਿ ਆਪਾਂ ਇਕੱਠੇ ਹੋਈਏ, ਕਾਫਲੇ ਬੰਨ੍ਹ ਕੇ ਤੁਰੀਏ ਤੇ ਸਾਡਾ ਤੇ ਸਾਡੀਆਂ ਨਸਲਾਂ ਦਾ ਭਲਾ ਹੋਵੇ। ਕਿਉਂ? ਕਿਉਂਕਿ ਜੇ ਸਿਆਸਤ ਚੰਗੀ ਹੋਏਗੀ, ਕਿਉਂਕਿ ਸਿੱਖ ਨੇ ਪਰਮਾਰਥ ਨਾਲ ਵੀ ਜੁੜਨਾ ਹੈ ਤੇ ਪਰਮਾਰਥ ਨਾਲ ਜੁੜਨ ਵਾਸਤੇ ਸਾਡੇ ਕੋਲੇ ਬਾਣੀ ਹੈ, ਬਾਣਾ ਹੈ। ਸਿੱਖ ਨੇ ਜ਼ਿੰਦਗੀ ਵੀ ਗੁਜ਼ਾਰਨੀ ਹੈ, ਸਿੱਖ ਨੂੰ ਰੁਜ਼ਗਾਰ ਵੀ ਚਾਹੀਦਾ। ਸਿੱਖ ਦਾ ਮਤਲਬ ਗੁਰੂ ਨਾਨਕ ਸਾਹਿਬ ਦੇ ਘਰ ਨੂੰ ਮੰਨਣ ਵਾਲਾ, ਚਾਹੇ ਉਹ ਕੋਈ ਵੀ ਹੈ, ਚਾਹੇ ਹਿੰਦੂ, ਮੁਸਲਮਾਨ, ਬੋਧੀ, ਜੈਨੀ, ਉਹਨੇ ਆਪਣਾ ਗੁਜ਼ਰਾਨ ਵੀ ਕਰਨਾ ਹੈ ਤੇ ਸਹੀ ਢੰਗ ਦੇ ਨਾਲ ਗੁਜ਼ਰਾਨ ਤਾਂ ਹੋਏਗਾ ਜੇ ਸਿਆਸਤ ਅੱਛੀ ਹੋਏਗੀ। ਜੇ ਸਿਆਸਤ ਅੱਛੀ ਹੋਏਗੀ, ਨੌਕਰੀਆਂ ਸਾਡੇ ਬੱਚੇ ਬੱਚੀਆਂ ਨੂੰ ਮਿਲਣਗੀਆਂ, ਰੁਜ਼ਗਾਰ ਸਾਡੇ ਬੱਚੇ ਬੱਚੀਆਂ ਨੂੰ ਮਿਲੇਗਾ, ਘਰ ਦੇ ਵਿੱਚ ਆਟਾ ਦਾਲ ਜਿਹੜਾ ਹੈ ਉਹ ਸਾਡੇ ਆਏਗਾ, ਮੁਫਤ ਦਾ ਨਹੀਂ।
ਅਸੀਂ ਆਪ ਕਮਾ ਕੇ ਜਦੋਂ ਆਪਣੇ ਡੱਬਿਆਂ ਦੇ ਵਿੱਚ, ਰਸੋਈ ਦੇ ਡੱਬਿਆਂ ਦੇ ਵਿੱਚ ਦਾਲ ਆਟਾ ਭਰਾਂਗੇ, ਸਾਡੀ ਜ਼ਿੰਦਗੀ ਖੁਸ਼ਹਾਲ ਹੋਊਗੀ। ਔਰ ਇਹਦੇ ਵਾਸਤੇ ਇੱਕ ਅੱਛੀ ਸਿਆਸਤ ਦੀ ਲੋੜ ਹੈ, ਸਾਨੂੰ ਚੰਗੀ ਸਿਆਸਤ ਦੀ ਲੋੜ ਹੈ। ਔਰ ਚੰਗੀ ਸਿਆਸਤ ਮੈਨੂੰ ਨਹੀਂ ਲੱਗਦਾ ਕਿ ਗੁਰਬਾਣੀ ਦੀ ਵਿਚਾਰਧਾਰਾ ਤੋਂ ਪਾਸੇ ਕੋਈ ਹੋਰ ਹੋ ਸਕਦੀ ਹੈ। ਇਸ ਲਈ ਆਓ ਸਾਰੇ ਰਲ ਮਿਲ ਕੇ ਚੱਲੀਏ, ਕਾਫਲੇ ਬੰਨ੍ਹ ਕੇ ਤੁਰੀਏ। ਮੈਂ ਸਰਦਾਰ ਤੇਜਿੰਦਰ ਸਿੰਘ ਜੀ ਸੰਧੂ ਸਾਹਿਬ, ਜੋ ਇਸ ਇੰਸਟੀਟਿਊਸ਼ਨ ਨੂੰ ਹੁਣ ਰਨ ਕਰ ਰਹੇ ਨੇ, ਪ੍ਰਬੰਧ ਚਲਾ ਰਹੇ ਨੇ, ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਅੱਜ ਦਾ ਇਹ ਸਮਾਗਮ ਰੱਖਿਆ ਹੈ। ਬਹੁਤ ਸਤਿਕਾਰਤ ਹਸਤੀਆਂ ਸਾਹਮਣੇ ਵੀ ਬੈਠੀਆਂ ਨੇ, ਮੈਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ। ਖਾਸ ਤੌਰ ਦੇ ਉੱਤੇ ਸਾਡੇ ਮੇਰੇ ਅਧਿਆਪਕ ਸਾਹਿਬ ਵਿਦਵਾਨ ਬੈਠੇ ਨੇ, ਮੈਂ ਇਹਨਾਂ ਤੋਂ ਵਿੱਦਿਆ ਲਈ ਹੈ, ਤਾਂ ਮੈਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਇੰਨੇ ਸ਼ਬਦ ਪ੍ਰਵਾਨ ਕਰਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।